ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟ 'ਚ ਤੁਹਾਡਾ ਸਵਾਗਤ ਹੈ ਤੇ ਆਓ ਸ਼ੁਰੂ ਕਰਦੇ ਹਾਂ ਪੰਜਾਬ ਦੀ ਕੁਝ ਵਿਸ਼ੇਸ਼ ਖਬਰਾਂ ਵੱਲ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਇੱਕ ਰੈਲੀ ਦੌਰਾਨ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਇਕੱਠ ਨੂੰ ਸੰਬੋਧਿਤ ਕਰਦਿਆਂ ਪੰਜਾਬ ਸਰਕਾਰ ਵੱਲੋਂ ਕੀਤੇ ਜਾ ਰਹੇ ਕਾਰਜਾਂ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਅਮਨ ਅਰੋੜਾ ਨੇ ਪੰਜਾਬ ਦੇ ਕਿਸਾਨਾਂ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਨੇ ਖੇਤਾਂ ਨੂੰ ਸਮੇਂ-ਸਮੇਂ ਤੇ ਪਾਣੀ ਪਹੁੰਚਾਇਆ। ਦਿਨ ਦੇ ਵਿੱਚ ਵੀ ਕਿਸਾਨਾਂ ਨੂੰ ਪਾਣੀ ਦੇ ਲਈ ਬਿਜਲੀ ਦੇ ਕੱਟ ਦਾ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ। ਇਸ ਮੌਕੇ ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਵੱਲੋਂ ਪੰਜਾਬ ਦੇ ਵਿਕਾਸ ਕਾਰਜ ਲਗਾਤਾਰ ਜਾਰੀ ਨੇ ਤੇ ਅੱਗੇ ਵੀ ਇਸੇ ਤਰ੍ਹਾਂ ਨਿਰੰਤਰ ਚੱਲਦੇ ਰਹਿਣਗੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਜਲਦ ਹੀ ਸਿਹਤ ਸਹੂਲਤਾਂ ਦੇ ਮੱਦੇਨਜ਼ਰ ਹਰੇਕ ਘਰ ਨੂੰ 10 ਲੱਖ ਤੱਕ ਦੀ ਸਿਹਤ ਸਹੂਲਤ ਮਿਲੇਗੀ।
ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਮੇਰੇ ਕਿਸਾਨ ਵੀਰ ਬੈਠੇ ਨੇ, ਮੇਰੇ ਕਿਰਤੀ ਕਾਮੇ ਬੈਠੇ ਨੇ। ਮੇਰੇ ਵੀਰੋ, ਆ 3.75 ਸਾਲ ਤੋਂ ਪਹਿਲਾਂ ਜਦੋਂ ਝੋਨੇ ਦੀ ਲਵਾਈ ਦਾ ਟਾਈਮ ਆ ਜਾਂਦਾ ਸੀਗਾ, ਸਾਰੀ ਸਾਰੀ ਰਾਤ, ਚਾਹੇ ਕਣਕ ਦਾ ਹੋਵੇ ਚਾਹੇ ਝੋਨੇ ਦਾ ਹੋਵੇ, ਸਾਰੀ ਸਾਰੀਆਂ ਰਾਤਾਂ ਕਾਲੀਆਂ ਕਰ ਦਿੰਦੇ ਸੀਗੇ। ਖੇਤਾਂ ਦੀਆਂ ਵੱਟਾਂ ਤੇ ਫਿਰਦੇ ਸਾਰਾ ਦਿਨ ਲਾਟੂ ਕੰਨੀ, ਬਲਬ ਕੰਨੀ ਝਾਕੀ ਜਾਂਦੇ ਸੀ, ਕਦੋਂ ਆਊ, ਕਦੇ ਆ ਗਈ, ਕਦੇ ਚੱਲ ਗਈ, ਕਦੇ ਆ ਗਈ, ਕਦੇ ਚੱਲ ਗਈ। ਤੇ ਨਾ ਘਰ ਦਾ ਜੀ ਖੇਤ ਸੌਣ ਜੋਗਾ, ਮੋਟਰ ਤੇ ਸੌਣ ਜੋਗਾ, ਨਾ ਘਰੇ ਸੌਣ ਜੋਗਾ। ਖੇਤ ਵਗ ਜਾਂਦਾ ਤਾਂ ਘਰਦਿਆਂ ਨੂੰ ਮਗਰ ਚਿੰਤਾ ਰਹਿੰਦੀ ਤੇ ਗਾਂਹ ਬੰਦੇ ਨੂੰ ਘਰਦਿਆਂ ਦੀ ਚਿੰਤਾ ਰਹਿੰਦੀ। ਇਹ ਹਾਲਾਤ ਦੁਨੀਆ ਦਾ ਇਹੋ ਜਿਹਾ ਕਿਹੜਾ ਕੰਮ ਜਿਹੜਾ ਕਿ ਸਿਰਫ ਔਰ ਸਿਰਫ ਰਾਤ ਨੂੰ, ਪਰ ਇਹਨਾਂ ਲੋਕਾਂ ਨੇ ਜਿਹੜਾ ਕੰਮ ਬੜਾ ਸੁਖਾਲਾ ਹੋ ਸਕਦਾ ਸੀਗਾ, ਅੱਜ 3.75 ਸਾਲ ਹੋ ਗਏ, ਤੁਸੀਂ ਮੈਨੂੰ ਬਾਹਾਂ ਖੜੀਆਂ ਕਰਕੇ ਦੱਸਿਓ ਕਿ ਦਿਨੇ ਖੇਤਾਂ ਵਾਲੀ ਲਾਈਟ ਆਉਂਦੀ ਹੈ ਕਿ ਨਹੀਂ ਆਉਂਦੀ? ਤੇ ਜੇ ਹੁਣ ਆ ਸਕਦੀ ਹੈ ਮੇਰੇ ਵੀਰੋ, ਇਹ ਪਹਿਲਾਂ ਕਿਉਂ ਨਾ ਆਈ? ਕਿਉਂ ਲੋਕਾਂ ਨੂੰ ਖੱਜਲ ਕਰੀ ਗਏ? ਇਸੇ ਤਰੀਕੇ ਆਪਾਂ ਗੱਲ ਕਰ ਲਓ ਨਹਿਰੀ ਪਾਣੀ ਦੀ। ਬੜਾ ਲੰਬਾ ਸਮਾਂ ਮੇਰੇ ਸਾਥੀਓ, ਮੇਰੇ ਵੀਰੋ, ਚਾਹੇ ਕਾਂਗਰਸ ਰਹੀ ਚਾਹੇ ਅਕਾਲੀ ਦਲ ਰਿਹਾ, ਬੜਾ ਲੰਬਾ ਸਮਾਂ ਮੋਰਚੇ ਲਵਾਉਂਦੇ ਰਹੇ, ਪੰਜਾਬ ਦੇ ਪਾਣੀ ਨਹੀਂ ਜਾਣ ਦੇਣੇ, SYL ਦੇ ਨਾਂ ਤੇ ਲਾ ਲਓ ਮੋਰਚਾ, ਲੜਾ ਦਿਓ ਲੋਕਾਂ ਨੂੰ, ਮਰਵਾ ਦਿਓ ਲੋਕਾਂ ਦੇ ਮੁੰਡਿਆਂ ਨੂੰ। ਪਰ ਪਾਣੀ ਤਾਂ ਮੇਰੇ ਵੀਰੋ ਸਹੀ ਮਾਇਨੇ ਦੇ ਵਿੱਚ ਬੜਾ ਲੰਬਾ ਸਮਾਂ ਪਾਣੀ ਤਾਂ ਗੁਆਂਢੀ ਰਾਜਾਂ ਨੂੰ ਇਹ ਚੁੱਪ ਚਪੀਤੇ ਐਂ ਦਈ ਗਏ। ਮੈਂ ਤੁਹਾਨੂੰ ਪੁੱਛਦਾ ਕਿ ਪਿਛਲੇ 3.5 3.75 ਸਾਲਾਂ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪੂਰੇ ਪੰਜਾਬ ਦੇ ਖੇਤਾਂ ਨੂੰ ਪਾਣੀ ਪਹੁੰਚਿਆ ਕਿ ਨਹੀਂ ਪਹੁੰਚਿਆ? ਹਜ਼ਾਰਾਂ ਕਿਲੋਮੀਟਰ ਹਜ਼ਾਰਾਂ ਕਿਲੋਮੀਟਰ ਅੰਡਰਗਰਾਉਂਡ ਪਾਈਪਲਾਈਨਾਂ ਦੇ ਜ਼ਰੀਏ ਪਾਣੀ ਖੇਤਾਂ ਨੂੰ ਪਹੁੰਚ ਗਿਆ। ਤੇ ਜੇ ਇਹ ਪਾਣੀ ਮੇਰੇ ਵੀਰੋ, ਇਹ ਪਾਣੀ ਜੇ ਹੁਣ ਪਹੁੰਚ ਸਕਦਾ ਹੈ ਤੇ ਪਹਿਲਾਂ ਇਹਨਾਂ ਕਾਂਗਰਸੀ ਅਕਾਲੀਆਂ ਦੇ ਵੇਲੇ ਉਦੋਂ ਕਿਉਂ ਨਾ ਪਹੁੰਚਿਆ ਜੀ? ਉਦੋਂ ਪਾਣੀ ਕਿੱਥੇ ਜਾਂਦਾ ਸੀ? ਇਹ ਤਾਂ ਨਹੀਂ ਹੈ ਕਿ ਅਸੀਂ ਇਹ ਸਰਕਾਰ ਨੇ ਪਾਣੀ ਪੈਦਾ ਕਰਤਾ। ਪਾਣੀ ਤਾਂ ਕੁਦਰਤ ਦੀ ਦੇਣ ਹੈ, ਜੇ ਪਹਿਲਾਂ ਸੀ ਤਾਂ ਅੱਜ ਵੀ ਹੈ, ਬਲਕਿ ਪਾਣੀ ਤਾਂ ਹੌਲੀ ਹੌਲੀ ਕਰਕੇ ਘਟਿਆ ਹੈ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ ਧਰਤੀ ਤੇ, ਪਾਣੀ ਤਾਂ ਘਟ ਰਿਹਾ ਹੈ। ਪਾਣੀ ਘਟਣ ਦੇ ਬਾਵਜੂਦ ਵੀ ਕਿਸਾਨਾਂ ਤੱਕ, ਖੇਤਾਂ ਤੱਕ ਪਾਣੀ ਪਹੁੰਚ ਰਿਹਾ ਹੈ। ਤੇ ਇਹਨਾਂ ਵੇਲੇ ਪਾਣੀ ਚੁੱਪ ਚਪੀਤੇ ਦੂਏ ਰਾਜਾਂ ਨੂੰ ਦੇਈ ਗਏ ਤੇ ਉਹਨਾਂ ਨਾਲ ਅੱਟੀਆਂ ਸੱਟੀਆਂ ਲਾ ਕੇ ਪਤਾ ਨਹੀਂ ਆਪਦੇ ਨਿੱਜੀ ਲਾਹੇ ਕੀ ਲਈ ਗਏ। ਸੋ ਮੇਰੇ ਵੀਰੋ, ਬਹੁਤ ਸਾਰੇ ਕੰਮ ਨੇ ਜਿਹੜੇ ਉਹ ਹੋਏ ਨੇ। ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਓ ਤਾਂ 4-5 ਮਿੰਟਾਂ ਦੇ ਵਿੱਚ ਇੱਕ ਗੱਡੀ ਕਿਤੇ ਐਕਸੀਡੈਂਟ ਹੋ ਜੇ ਤਾਂ ਸੜਕ ਸੁਰੱਖਿਆ ਫੋਰਸ ਨੇ ਪਹੁੰਚਣਾ ਹੈ। ਪੰਜਾਬ ਦੇ 18 20 ਟੋਲ ਪਲਾਜ਼ੇ ਨੇ ਜਿਹੜੇ ਉਹ ਚੱਕ ਦਿੱਤੇ। ਪਹਿਲਾਂ ਇਹ ਮਿਆਦਾਂ ਮੁੱਕਣ ਤੋਂ ਮਗਰੋਂ ਵੀ ਉਹਨਾਂ ਤੋਂ ਪੈਸੇ, ਉਹਨਾਂ ਤੋਂ ਕਮਿਸ਼ਨ ਲਈ ਜਾਂਦੇ ਸੀਗੇ। 3100 ਪਿੰਡਾਂ ਦੇ ਵਿੱਚ 1100 ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਬਣ ਰਹੇ ਨੇ। ਜਿਹੜੇ ਰਹਿ ਗਏ ਉਹ ਇਸ ਸਾਲ ਦੇ ਵਿੱਚ ਸ਼ੁਰੂ ਹੋ ਜਾਣੇ ਨੇ। ਸੋ ਬਹੁਤ ਕੰਮ ਨੇ ਮੇਰੇ ਵੀਰੋ ਜਿਹੜੇ ਕਿ ਸਰਕਾਰਾਂ ਦੇ ਕਰਨ ਵਾਲੇ ਹੁੰਦੇ ਨੇ। ਇਹ ਮੰਨ ਕੇ ਚੱਲਦੇ ਆ ਕਿ ਜੇ ਸਾਫ਼ ਨੀਅਤ ਔਰ ਨੀਤੀ ਦੇ ਨਾਲ ਕੰਮ ਕਰੋ ਤੇ ਬਾਬਾ ਨਾਨਕ ਵੀ ਉਸ ਕੰਮ ਨੂੰ ਭਾਗ ਲਾ ਦਿੰਦਾ ਹੈ, ਤੇ ਉਸੇ ਨੀਅਤ ਨੂੰ ਭਾਗ ਅੱਜ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੂੰ ਲੱਗ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਪਲਾਨ ਨੇ ਜਿਹੜੇ ਉਹ ਬਣੇ ਹੋਏ ਨੇ। ਉਹਨਾਂ 'ਚ ਇੱਕ ਮੈਂ ਤੁਹਾਡੇ ਨਾਲ ਸਾਂਝਾ ਕਰ ਲੈਣਾ ਕਿ 2-3 ਮਹੀਨਿਆਂ ਦੇ ਵਿੱਚ ਹਰ ਘਰ ਨੂੰ 10 ਲੱਖ ਤੱਕ ਦਾ ਮੈਡੀਕਲ ਸਹੂਲਤ ਹੈ ਜਿਹੜੀ ਉਹ ਦਵਾਂਗੇ। ਪਰਮਾਤਮਾ ਨਾ ਕਰੇ ਕਦੇ ਕਿਸੇ ਦੇ ਘਰ ਦਾ ਜੀ ਬਿਮਾਰ ਹੋਵੇ, ਪਰ ਜੇ ਖੁਦਾ ਨਾ ਖਾਸਤਾ ਬਿਮਾਰ ਹੋ ਗਿਆ ਤੇ ਤੁਹਾਡੇ ਕੋਲੇ 10 ਲੱਖ ਤੱਕ ਦਾ ਕਾਰਡ ਹੋਊਗਾ। ਚਾਹੇ ਮਰੀਜ਼ ਨੂੰ ਲੈ ਕੇ ਸਰਕਾਰੀ ਹਸਪਤਾਲ ਚੱਲ ਜਿਓ, ਚਾਹੇ ਪ੍ਰਾਈਵੇਟ ਚੱਲ ਜਿਓ, ਮਰੀਜ਼ ਨੂੰ ਤੰਦਰੁਸਤ ਘੋੜੇ ਵਰਗਾ ਕਰਕੇ ਘਰੇ ਮੋੜ ਲਿਆਇਓ। ਹਸਪਤਾਲ ਨੂੰ ਚੁਆਨੀ ਦੇਣ ਦੀ ਲੋੜ ਨਹੀਂ। 10 ਲੱਖ ਤੱਕ ਦਾ ਬਿੱਲ ਹੈ ਜਿਹੜਾ ਉਹ ਪੰਜਾਬ ਸਰਕਾਰ ਭਰਿਆ ਕਰੂਗੀ ਮੇਰੇ ਵੀਰੋ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।